ਪੁਲਿਸ ਮਹਿਕਮੇ 'ਚ ਬਿਹਤਰੀਨ ਕਾਰਗੁਜ਼ਾਰੀ ਕਰ ਮੁੱਖ ਮੰਤਰੀ ਪੰਜਾਬ ਤੋਂ ਥਾਪੜਾ ਹਾਸਲ ਕਰਨ ਵਾਲੇ ਇਮਾਨਦਾਰ ਅਤੇ ਦਬੰਗ ਪੁਲਿਸ ਅਫਸਰ ਅਮਨਦੀਪ ਨਾਹਰ ਨੇ ਥਾਣਾ ਸਦਰ ਫਗਵਾੜਾ ਦਾ ਚਾਰਜ ਸੰਭਾਲਿਆ। ਇੱਥੇ ਵਰਣਯੋਗ ਹੈ ਕਿ ਅਮਨਦੀਪ ਨਾਹਰ ਸਿਟੀ ਥਾਣਾ ਫਗਵਾੜਾ ਵਿਖੇ ਵੀ ਆਪਣੀਆਂ ਚੰਗੀਆਂ ਸੇਵਾਵਾਂ ਕਾਰਨ ਅਕਸਰ ਚਰਚਾ 'ਚ ਰਹੇ ਹਨ। ਆਓ ਵੇਖਦੇ ਹਾਂ ਇਸ ਮੌਕੇ ਐਸਐਚਓ ਅਮਨਦੀਪ ਨਾਹਰ ਨੇ ਲੋਕਾਂ ਨੂੰ ਕੀ ਸੁਨੇਹਾ ਦਿੱਤਾ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਸਬ ਇੰਸਪੈਕਟਰ ਅਮਨਦੀਪ ਨਾਹਰ, ਮੈਂ ਬਤੌਰ ਮੁੱਖ ਅਫਸਰ ਥਾਣਾ ਸਦਰ ਫਗਵਾੜਾ ਵਿਖੇ ਚਾਰਜ ਸੰਭਾਲਿਆ ਹੈ ਤੇ ਜੋ ਮੈਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਹਾਂ ਕਿ ਇਲਾਕੇ ਵਿੱਚ ਜਿਹੜਾ ਪੀਸਫੁਲ ਮਾਹੌਲ ਬਣਾਈ ਰੱਖੋ ਤੇ ਪਬਲਿਕ ਦੀ ਸੇਫਟੀ ਸਾਡਾ ਜਿਹੜਾ ਪਹਿਲਾ ਫਰਜ਼ ਆ ਪੁਲਿਸ ਦਾ। ਤੇ ਬਾਕੀ ਅਸੀਂ ਇੱਕ ਹੋਰ ਅਪੀਲ ਕਰਦੇ ਹਾਂ ਕਿ ਇਲਾਕੇ ਦੇ ਵਿੱਚ ਅਗਰ ਕੋਈ ਤੁਹਾਡੇ ਆਸ-ਪਾਸ ਪਿੰਡਾਂ ਦੇ ਵਿੱਚ ਕੋਈ ਨਸ਼ਾ ਵੇਚਦਾ ਆ, ਉਸ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਜੋ ਅਸੀਂ ਜਿਹੜਾ ਇਹ ਅ, ਸਮਾਜ ਦਾ ਕਲੰਕ ਹੈ, ਜਿਹੜੇ ਨਸ਼ਾ ਵੇਚ ਰਹੇ ਆ, ਨਸ਼ਾ ਤਸਕਰ, ਇਹਨਾਂ ਦੇ ਖਿਲਾਫ ਐਕਸ਼ਨ ਲੈ ਸਕੀਏ।
ਸਰ, ਆਮ ਤੌਰ ਤੇ ਲੋਕਾਂ ਦੀ ਇਹ ਮੰਗ ਰਹਿੰਦੀ ਹੈ ਕਿ ਜਦੋਂ ਅਸੀਂ ਪੁਲਿਸ ਨੂੰ ਕੋਈ ਇਤਲਾਹ ਦਿੰਦੇ ਹਾਂ, ਸਾਡਾ ਨਾਮ ਜਿਹੜਾ ਉਜਾਗਰ ਕਰ ਦਿੰਦਾ, ਉਹਦੇ ਕਰਕੇ ਲੜਾਈਆਂ ਝਗੜੇ ਸਾਡੇ ਜਿਹੜੇ ਹੁੰਦੇ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ ਪਬਲਿਕ ਨੂੰ?
ਨਹੀਂ, ਬਿਲਕੁਲ ਜੀ, ਇੱਦਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋਊਗੀ, ਕੋਈ ਅਸੀਂ ਕਿਸੇ ਦੀ ਵੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਾਂਗੇ। ਤੁਸੀਂ ਸਾਨੂੰ ਸੀਕ੍ਰੇਟਲੀ ਇਨਫੋਰਮੇਸ਼ਨ ਦਿਓ ਤੇ ਤਾਂ ਜੋ ਅਸੀਂ ਜਿਹੜੇ ਵੀ ਕੋਈ ਨਸ਼ਾ ਤਸਕਰ ਆ, ਏਰੀਆ ਦੇ ਵਿੱਚ ਨਸ਼ਾ ਵੇਚ ਰਿਹਾ, ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਸਕੀਏ।
ਸਰ, ਇੱਕ ਜਿਹੜਾ ਵਹੀਕਲ ਐਕਟ ਨਵਾਂ ਆਇਆ, ਜਿਹੜੇ ਬੱਚੇ ਸਕੂਲਾਂ ਦੇ ਵਿੱਚ ਗੱਡੀਆਂ ਚਲਾ ਰਹੇ ਆ, ਹਜੇ ਤੱਕ ਪੁਲਿਸ ਵੱਲੋਂ ਕੋਈ ਉੱਤੇ ਕੋਈ ਸਖਤੀ ਨਹੀਂ ਜਿਹੜੀ ਦਿਖਾਈ ਜਾ ਰਹੀ, ਇਹਦਾ ਕੀ ਕਾਰਨ ਹੈ?
ਨਹੀਂ, ਬਿਲਕੁਲ ਜੀ, ਅਸੀਂ ਤੇ ਪਹਿਲਾਂ ਵੀ ਮੈਂ ਜਿੱਥੇ ਜਿੱਥੇ ਰਿਹਾ ਹਾਂ, ਅਸੀਂ ਆਮ ਪਬਲਿਕ ਨੂੰ ਵੀ ਇਹ ਮੈਸੇਜ ਦਿੱਤਾ ਹੈ ਕਿ ਜਿਹੜਾ ਨਵਾਂ ਕਾਨੂੰਨ ਬਣਿਆ ਆ ਤੇ ਉਸ ਦੇ ਵਿੱਚ ਜਿਹੜਾ ਅੰਡਰ ਏਜ ਬੱਚਿਆਂ ਨੂੰ ਜਿਹੜੇ ਵਹੀਕਲ ਨਾ ਦਿੱਤੇ ਜਾਣ ਚਲਾਉਣ ਨੂੰ, ਜੇਕਰ ਕੋਈ ਇਹ ਵਹੀਕਲ ਚਲਾਉਂਦਾ ਫੜਿਆ ਗਿਆ ਤੇ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਹੋਊਗਾ। ਤੇ ਲਗਾਤਾਰ ਅਸੀਂ ਇਹ ਚੈਕਿੰਗ ਵੀ ਕਰਾਂਗੇ, ਸਕੂਲਾਂ ਕਾਲਜਾਂ ਦੇ ਬਾਹਰ ਜਾ ਕੇ ਵੀ ਚੈੱਕ ਕਰਾਂਗੇ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਖੁਸ਼ੀ ਦਾ ਮੌਕਾ ਆ ਕਿ ਸਾਡੇ ਫਗਵਾੜੇ ਤੋਂ ਸੇਵਾਵਾਂ ਨਿਭਾ ਚੁੱਕੇ ਸਾਡੇ ਸਿਟੀ ਤੋਂ ਐਸਐਚਓ ਅਮਨਦੀਪ ਨਾਹਰ ਜੀ, ਜੋ ਕਿ ਇੱਥੋਂ ਚੇਂਜ ਹੋ ਕੇ ਉੱਥੇ ਬਦਲੀ ਹੋ ਗਈ ਸੀ, ਬੁੱਲੋਵਾਲ ਚਲ ਗਏ ਸੀ। ਫਿਰ ਇਹਨਾਂ ਨੂੰ ਸੀਐਮ ਰਕਸ਼ਕ ਪਦਕ ਦੇ ਨਾਲ ਨਵਾਜਿਆ ਗਿਆ। ਫਿਰ ਅਸੀਂ ਉੱਥੇ ਜਾ ਕੇ ਵੀ ਇਹਨਾਂ ਦਾ ਸਨਮਾਨ ਕੀਤਾ, ਬੜਾ ਮਨ ਖੁਸ਼ ਹੋਇਆ, ਆਪਣੀ ਸਰਕਾਰ ਤੇ ਵੀ ਹੋਇਆ ਕਿ ਜਿਹੜੇ ਅਹ, ਵਧੀਆ ਕੰਮ ਕਰਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਨਮਾਨ ਕਰਦੇ ਆ, ਉਹਨਾਂ ਨੂੰ ਇੱਜ਼ਤ ਮਾਨ ਬਖਸ਼ਦੇ ਆ। ਤੇ ਅੱਜ ਹੋਰ ਖੁਸ਼ੀ 'ਚ ਵਾਧਾ ਹੋ ਗਿਆ ਸਾਡੇ ਕਿ ਸਾਡੇ ਫਿਰ ਅਹ, ਫਗਵਾੜੇ ਦੀ ਸੇਵਾਵਾਂ ਨਿਭਾਉਣ ਲਈ ਸਾਡੇ ਅਮਨਦੀਪ ਨਾਹਰ ਜੀ ਐਸਐਚਓ ਸਾਹਿਬ ਸਦਰ ਦੇ ਵਿੱਚ ਡਿਊਟੀ ਨਿਭਾ ਰਹੇ ਨੇ। ਹੁਣ ਕੱਲ ਆਪਣਾ ਸੰਭਾਲ ਲਿਆ ਚਾਰਜ ਤੇ ਅਸੀਂ ਵੀ ਇਹਨਾਂ ਤੋਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਇਹਨਾਂ ਨੇ ਡਿਊਟੀ ਨਿਭਾਈ ਆ, ਉਸ ਤੋਂ ਵਧੀਆ ਸੇਵਾਵਾਂ ਦੇਣਗੇ। ਔਰ ਇਹ ਜਿੱਥੇ ਜਾਂਦੇ ਆ, ਐਸਐਚਓ ਜਾਂ ਪੁਲਿਸ ਹੋਣ ਤੋਂ ਜ਼ਿਆਦਾ ਇਹ ਸਭ ਤੋਂ ਪਹਿਲਾਂ ਭਰਾਵਾਂ ਵਾਂਗ ਆਪਣਾ ਨਾਤਾ ਬਣਾਉਂਦੇ ਆ, ਕਿ ਵੀ ਭਰਾਵਾਂ ਤਰ੍ਹਾਂ ਦੇ ਹਰ ਇੱਕ ਦੇ ਨਾਲ ਉਹਨਾਂ ਨੂੰ ਕਰਦੇ ਆ, ਆਪਣੇ ਹਲਕੇ ਨੂੰ ਦੇਖਦੇ ਆ। ਔਰ ਇਹ ਇਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਕੋਈ ਨਸ਼ਾ ਤਸਕਰ, ਕੋਈ ਸੱਟੇਬਾਜ਼ ਕੋਈ ਨਹੀਂ ਰਹਿਣ ਦੇਣਾ, ਸ਼ਾਂਤੀ ਬਣਾਏ ਰੱਖੋ, ਨਹੀਂ ਤੇ ਇਹ ਇਲਾਕਾ ਛੱਡ ਕੇ ਦੂਜੀ ਜਗ੍ਹਾ ਚੱਲ ਜਾਓ। ਇਹੀ ਇਹਨੇ ਦਬੰਗ ਐਸਐਚਓ ਦੇ ਨਾਂ ਤੇ ਇਸੇ ਕਰਕੇ ਜਾਣੇ ਜਾਂਦੇ।